ਖਾਲਸਾ, ਵਾਹਿਗੁਰੂ ਜੀ ਕੀ ਅੱਛਾ, ਅੱਜ ਅਸੀਂ ਗੁਰਬਾਣੀ ਦੇ ਵਿੱਚ ਜਿਹੜਾ ਸੰਬੰਧਕ ਹੈ ਸ਼ਬਦ, ਉਹਦੀ ਜਾਣਕਾਰੀ ਜਿਹੜੀ ਹੈ ਉਹ ਗੁਰਬਾਣੀ ਦੇ ਵਿੱਚੋਂ ਹੀ ਲੈਣੀ, ਕਿਉਂਕਿ ਗੁਰਬਾਣੀ ਦੀ ਜਿਹੜੀ ਵਿਆਕਰਨ ਹੈ, ਕਿਹੜੇ ਸਤਿਗੁਰ ਨੇ ਲਿਖੀ ਭਲਾ ਇਹ?
ਫਤਿਹ।
ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਸਾਰੀ ਬਾਣੀ ਇਕੱਤਰ ਕਰਕੇ ਆਦਿ ਬੀੜ, ਜਿਹਨੂੰ ਅਸੀਂ ਆਦਿ ਬੀੜ ਜਾਂ ਆਦਿ ਗ੍ਰੰਥ ਜਾਂ ਪੋਥੀ ਪਰਮੇਸ਼ਰ ਕਾ ਥਾਨ ਵੀ ਕਹਿੰਦੇ ਆ, ਤੇ ਉਹ ਜਿਹੜੀ ਚਲੋ ਆਦਿ ਬੀੜ ਤਾਂ ਹੁਣ ਸਾਰੇ ਹੀ ਹੁਣ ਵੀ ਕਹਿੰਦੇ ਹੀ ਆ, ਪਰ ਪੋਥੀ ਪਰਮੇਸ਼ਰ ਕਾ ਥਾਨ ਜਦੋਂ ਪੋਥੀ ਸਤਿਗੁਰੂ ਨੇ ਤਿਆਰ ਕੀਤੀ, ਉਸ ਵੇਲੇ ਬੜੀ ਤਰਤੀਬ ਦੇ ਨਾਲ ਮਹਾਰਾਜ ਨੇ ਔਂਕੜ ਤੇ ਸਿਹਾਰੀ ਗੁਰਬਾਣੀ ਨੂੰ ਸਮਝਣ ਵਾਸਤੇ ਇਸ ਤਰੀਕੇ ਨਾਲ ਮਹਾਰਾਜ ਨੇ ਲਾਏ ਕਿ ਸਾਨੂੰ ਗੁਰਬਾਣੀ ਸਮਝ ਆ ਜਾਵੇ। ਤੇ ਹੁਣ ਅਸੀਂ ਦੇਖਿਆ ਵੀ ਜਿੱਥੇ ਔਂਕੜਾਂ ਦੀ ਉਹ ਪੁਲਿੰਗ ਹੁੰਦਾ, ਦੂਜਾ ਇੱਕ ਵਚਨ ਹੁੰਦਾ। ਨਾਉ ਪੁਲਿੰਗ ਤੇ ਇੱਕ ਵਚਨ ਹੋਵੇ ਉੱਥੇ ਔਂਕੜ ਆਉਂਦੀ ਹੈ, ਪਰ ਜੇ ਨਾਉ ਬਹੁ ਵਚਨ ਹੈ ਨਹੀਂ ਆਣੀ, ਇਸਤਰੀ ਲਿੰਗ ਹੈ ਨਹੀਂ ਆਣੀ, ਉਹਦੇ ਨਾਲ ਸੰਬੋਧਨ ਸ਼ਬਦ ਆ ਗਿਆ ਨਹੀਂ ਆਣੀ ਔਂਕੜ। ਤੇ ਹੁਣ ਅਸੀਂ ਸੰਬੰਧਕ ਕਰਨਾ, ਜੇ ਸੰਬੰਧਕ ਵੀ ਵਿੱਚ ਆ ਗਿਆ ਤਾਂ ਉਹਦੇ ਵਿੱਚ ਔਂਕੜ ਜਿਹੜੀ ਆ ਆਖਰੀ ਅੱਖਰ ਜਿਹੜਾ ਉਸ ਨਾਉ ਦਾ ਹੋਵੇਗਾ, ਜਿਵੇਂ ਨਾਨਕ ਦਾ ਆਖਰੀ ਅੱਖਰ ਜਿਹੜਾ ਕੱਕਾ ਏ, ਉੱਥੇ ਫਿਰ ਉਹ ਔਂਕੜ ਨਹੀਂ ਆਉਂਦੀ। ਠੀਕ ਹੈ ਨਾ, ਇਹ ਸਮਝਦੇ ਹੋ ਸਾਰੇ? ਤੇ ਹੁਣ ਬੱਸ ਵਿੱਚ ਬੈਠੇ ਸੀ, ਉਤਰ ਕੇ ਜੇਬ ਨੂੰ ਹੱਥ ਮਾਰਿਆ, ਬਟੂਆ ਲੱਭਿਆ ਹੀ ਨਹੀਂ, ਪਰਸ ਲੱਭਿਆ ਹੀ ਨਹੀਂ। ਕਿਆ ਹੋ ਗਿਆ ਉਹਨੂੰ? ਚੋਰੀ ਹੋ ਗਿਆ। ਪਰ ਚੋਰ ਦਾ ਵੀ ਨਹੀਂ ਪਤਾ ਲੱਗਿਆ, ਹਨਾ? ਪਰ ਦੂਜੇ ਪਾਸੇ ਇੱਕ ਬੰਦੇ ਨੇ ਆ ਕੇ ਜੇਬ 'ਚ ਪਾ ਕੇ ਹੱਥ ਪਾ ਕੇ ਕੱਢਣ ਲੱਗਿਆ ਸੀ, ਜਦੇ ਫੜ ਲਿਆ, ਹਨਾ? ਚੋਰੀ ਵੀ ਹੋ ਗਿਆ, ਪਰ ਬੰਦਾ ਚੋਰ ਵੀ ਫੜ ਹੋ ਗਿਆ। ਚੋਰ ਦਾ ਪਤਾ ਲੱਗ ਗਿਆ, ਚੋਰੀ ਕਰਦਾ ਫੜ ਹੋ ਗਿਆ, ਚੀਜ਼ ਵੀ ਮਿਲ ਗਈ। ਦੂਜੇ ਪਾਸੇ ਚੋਰੀ ਕਰਨ ਦਾ ਪਤਾ ਨਹੀਂ ਲੱਗਾ, ਚੀਜ਼ ਲੈ ਕੇ ਦੌੜ ਗਿਆ, ਹਨਾ? ਹੁਣ ਅਸੀਂ ਇਹ ਦੇਖਣਾ ਵੀ ਸੰਬੰਧਕ ਜਿਹੜਾ ਹੈ ਨਾ, ਉਹ ਗੁਰਬਾਣੀ ਵਿੱਚ ਇੱਕ ਚੋਰ ਦੀ ਤਰ੍ਹਾਂ ਕੰਮ ਕਰਦਾ। ਕਿਹਦੀ ਤਰ੍ਹਾਂ ਕੰਮ ਕਰਦਾ?
ਚੋਰ।
ਨਹੀਂ, ਜੇ ਤੁਹਾਨੂੰ ਕੋਈ ਚੋਰ ਕਹੇ ਚੰਗਾ ਲੱਗਣਾ? ਪਰ ਸੰਬੰਧਕ ਇੱਕ ਐਸਾ ਹੈ ਵੀ ਜਿਹੜਾ ਔਂਕੜ ਚੋਰੀ ਕਰ ਦਿੰਦਾ। ਇੱਥੇ ਤੱਕ ਇਹਨੇ ਨਾਨਕ ਦੇ ਕੱਕੇ ਦੀ ਔਂਕੜ ਵੀ, ਕਬੀਰ ਦੇ ਰਾਰੇ ਦੇ ਔਂਕੜ ਵੀ, ਤੇ ਹੋਰ ਵੀ ਜਦੋਂ ਕਿਸੇ ਦਾ ਨਾਂ ਆਵੇਗਾ ਉਹਨਾਂ ਸਾਰਿਆਂ ਦੀ ਔਂਕੜ ਇਹਨੇ ਚੋਰੀ ਕਰ ਦੇਣੀ। ਸੋ ਅਸੀਂ ਅੱਜ ਇਹ ਵਿਚਾਰਨਾ ਹੈ, ਜਿਹੜਾ ਗੁਪਤ ਚੋਰ ਜਿਹਦਾ ਪਤਾ ਨਹੀਂ ਲੱਗਿਆ, ਉਹ ਗੁਰਬਾਣੀ 'ਚ ਕਈ ਵਾਰੀ ਗੁਪਤ ਰੂਪ ਦੇ ਵਿੱਚ ਕਾ, ਕੇ, ਗੀ, ਦਾ ਵਗੈਰਾ ਆ ਜਾਵੇ, ਉਹਨੂੰ ਅਸੀਂ ਸਮਝਣਾ ਹੈ। ਕਿਤੇ ਸਤਿਗੁਰ ਨੇ ਸਿੱਧਾ ਵੀ ਲਿਖਿਆ ਹੋਇਆ ਹੈ। ਆਓ ਹੁਣ ਗੁਰਬਾਣੀ ਦੀਆਂ ਕੁਝ ਪੰਕਤੀਆਂ ਜਿਹੜੀਆਂ ਹੈ ਉਹਨਾਂ ਨੂੰ ਅਸੀਂ ਵਿਚਾਰੀਏ।
ਪੰਕਤੀ ਪੜ੍ਹੋ ਜੀ।
ਦਾ ਸੰਤੋਖ ਸਰਮ ਝੋਲੀ ਧਿਆਨ ਕੀ ਕਰਹਿ ਵਿਭੂਤ।
ਮੁੰਦਾਂ ਤੋਂ ਭਾਵ ਮੁੰਦਰੀ, ਸੰਤੋਖ, ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਸ਼ਰਮ ਹੁੰਦਾ ਮਿਹਨਤ, ਠੀਕ ਹੈ ਨਾ ਜੀ? ਪਰ ਹੁਣ ਤੁਸੀਂ ਇੱਥੇ ਦੱਸੋ ਬਈ ਕਿੱਥੇ ਔਂਕੜ ਨਹੀਂ ਲੱਗਣੀ? ਸਮਝ ਸਕਦੇ ਹੋ ਤੁਸੀਂ ਕਿੱਥੇ ਨਹੀਂ ਆਵੇਗੀ ਔਂਕੜ?
ਧਿਆਨ।
ਇੱਥੇ ਲਾ ਦੇਵਾਂ ਫਿਰ। ਸ਼ਰਮ ਮਿਹਨਤ ਪੁਲਿੰਗ ਬਚਨ, ਧਿਆਨ ਤੇ ਕਿਉਂ ਨਹੀਂ ਲੱਗਣੀ?
ਕੀ।
ਹਾਂ, ਕੀ ਸੰਬੰਧਕ ਆਣੇ ਕਰਕੇ ਧਿਆਨ ਦੇ ਨੰਨੇ ਦੀ ਔਂਕੜ ਨਹੀਂ ਆਵੇਗੀ। ਠੀਕ ਹੈ, ਇਹਦਾ ਮਤਲਬ ਸਮਝ ਗਏ ਛੇਤੀ ਹੈ, ਇਸ ਚੀਜ਼ ਦਾ ਤੁਹਾਨੂੰ ਪਤਾ ਲੱਗ ਗਿਆ। ਅੱਗੇ ਇੱਕ ਹੋਰ ਹੈ, ਪੂਰੇ ਗੁਰ ਕਾ ਹੁਕਮ ਨਾ ਮੰਨੈ। ਪੂਰੇ ਗੁਰ ਕਾ ਹੁਕਮ ਨਾ ਮੰਨੈ, ਉਹ ਮਨਮੁਖ ਅਗਿਆਨ ਮੁਠਾ ਬਿਖ ਮਾਇਆ। ਹੁਣ ਇੱਥੇ ਗੁਰ ਨੂੰ ਔਂਕੜ ਲਾ ਦੇਵਾਂ ਜੀ? ਕਿਉਂ? ਹਾਂ, ਕਾ ਸੰਬੰਧਕ ਆ ਗਿਆ, ਹੁਕਮ ਨਾ ਮੰਨੈ ਉਹ ਮਨਮੁਖ, ਮਨਮੁਖ ਦੇ ਔਂਕੜ ਦਾ ਖੱਖੇ ਔਂਕੜ ਲੱਗੇਗੀ, ਲੱਗਣੀ ਹੈ, ਪੁਲਿੰਗ ਇੱਕ ਵਚਨ ਹੈ। ਅਗਿਆਨ, ਅਗਿਆਨਤਾ ਦੇ ਵਿੱਚ ਮੁੱਠਾ ਬਿਖ ਮਾਇਆ। ਤੇ ਹੁਣ ਸਮਝ ਆ ਗਈ ਨਾ ਹੁਣ ਕਿੱਥੇ ਔਂਕੜ ਨਹੀਂ ਆਣੀ? ਗੁਰ, ਪੂਰੇ ਗੁਰ ਕਾ ਕਾ ਲੱਗਣੇ ਕਰਕੇ ਔਂਕੜ ਜਿਹੜੀ ਨਹੀਂ ਆਵੇਗੀ। ਇਹ ਕਾ ਕਿਆ ਹੈ? ਚੋਰ ਹਨਾ, ਸੰਬੰਧਕ। ਇਹਨੇ ਔਂਕੜ, ਗੁਰੂ ਦੀ ਔਂਕੜ ਵੀ ਚੋਰੀ ਕਰ ਲਈ, ਦੇਖ ਲਓ, ਛੱਡਦਾ ਨਹੀਂ ਕਿਸੇ ਨੂੰ ਵੀ ਹੈਗਾ, ਹੈ ਨਾ? ਗੁਰ ਦੀ ਔਂਕੜ ਵੀ ਇਹਨੇ ਚੋਰੀ ਕਰ ਲਈ। ਚਲੋ ਇੱਕ ਪੰਕਤੀ ਹੋਰ ਹੈ।
ਲੱਖ ਲੱਖ ਗੇੜਾ ਆਖੀਐ ਏਕ ਲੱਗਣੀ, ਏਕ ਨਾਮ ਜਗਦੀਸ਼ ਦੇ ਸੱਸੇ ਨੂੰ ਔਂਕੜ ਨਹੀਂ ਆਣੀ। ਕਿਹਦਾ ਨਾਮ ਹੈ? ਜਗਦੀਸ਼ ਦਾ। ਜਗਦੀਸ਼ ਕੌਣ ਹੈ? ਜਗਤ ਦਾ ਈਸ਼ਵਰ ਪਰਮਾਤਮਾ। ਤੋ ਸਤਿਗੁਰੂ ਬਾਈ ਏਕ ਨਾਮ ਜਗਦੀਸ਼, ਜਗਦੀਸ਼ ਦਾ ਇੱਕ ਨਾਮ। ਇੱਥੇ ਗੁਪਤ ਰੂਪ ਦੇ ਵਿੱਚ ਚੋਰੀ ਕਰ ਗਿਆ ਚੋਰ, ਪਤਾ ਵੀ ਨਹੀਂ ਲੱਗਿਆ ਹਨਾ। ਇੱਥੇ ਗੁਪਤ ਰੂਪ ਦੇ ਵਿੱਚ ਚੋਰ ਆਇਆ, ਉਹ ਚੋਰੀ ਕਰ ਗਿਆ, ਔਂਕੜ ਲੈ ਗਿਆ ਨਾ। ਜਗਦੀਸ਼ ਕਿਆ ਹੈ? ਪਰਮਾਤਮਾ ਪਰਮੇਸ਼ਰ ਦਾ ਨਾਮ ਹੈ। ਪਰ ਏਕ ਨਾਮ ਜਗਦੀਸ਼ ਦਾ ਮਤਲਬ ਹੈ ਜਗਦੀਸ਼ ਦਾ ਇੱਕ ਨਾਮ, ਰੱਬ ਦਾ ਇੱਕ ਨਾਮ। ਠੀਕ ਹੈ ਜੀ। ਕਿਆ ਲਿਖਿਆ ਮੈਂ ਇਹ?
ਇਕ ਓੰਕਾਰ ਸਤਿਨਾਮ ਗੁਰ ਪ੍ਰਸਾਦਿ।
ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਕੁ ਵਾਰੀ ਆ ਜਾਂਦਾ। ਤੋ ਗੁਰ ਨੂੰ ਔਂਕੜ ਲਾ ਦੇਵਾਂ, ਇੱਕ ਓੰਕਾਰ ਸਤ ਨਾਮ ਤਾਂ ਚਲੋ ਇੱਕ ਰੱਬ ਦਾ ਔਂਕੜ ਲੱਗਣੀ ਹੈ, ਗੁਰ ਨੂੰ ਲਾ ਦੇਵਾਂ? ਕਿਉਂ ਨਹੀਂ ਲਾਣੀ? ਕਿਉਂਕਿ ਗੁਰ ਦੇ ਨਾਲ ਪ੍ਰਸਾਦ ਹੈ, ਗੁਰੂ ਦੀ ਗੁਰੂ ਦਾ ਪ੍ਰਸਾਦ ਕੁਛ ਵੀ ਕਹਿ ਲਓ, ਚਾਹੇ ਗੁਰੂ ਦੀ ਕਿਰਪਾ ਕਹਿ ਲਓ ਜਾਂ ਗੁਰੂ ਦਾ ਪ੍ਰਸਾਦ ਕਹਿ ਲਓ। ਇਹਦਾ ਮਤਲਬ ਗੁਪਤ ਰੂਪ ਦੇ ਵਿੱਚ ਚੋਰ ਇੱਥੇ ਵੀ ਆ ਗਿਆ, ਪਿੱਛੇ ਫਿਰ ਗੁਰੂ ਦੇ ਸਮਾਨ ਲੈ ਕੇ ਚੱਕ ਗਿਆ ਹਨਾ। ਤੇ ਇਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਇੱਕ ਪੰਕਤੀ ਮੈਂ ਹੋਰ ਲਿਖਣ ਗਿਆ। ਕੇਸੋ ਗੋਪਾਲ ਕੇਸੋ ਗੋਪਾਲ ਪੰਡਤ ਸੱਦਿਓ, ਇੱਥੇ ਹੋੜਾ ਪੈਣਾ ਗੋਪਾਲ। ਕੇਸੋ ਗੋਪਾਲ ਪੰਡਿਤ ਸੱਦਿਓ, ਹਰ ਹਰ ਕਥਾ ਪੜ੍ਹੈ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਹੁਣ ਗੋਪਾਲ ਨੂੰ ਲਾ ਦੇਵਾਂ ਔਂਕੜ ਕਿਆ ਪੰਡਤ ਨੂੰ, ਕਿਹਨੂੰ ਲਾਵਾਂ? ਲੱਗਣੀ ਹੈ? ਦੱਸੋ। ਕੇਸ ਉਹਦਾ ਮੈਂ ਅਰਥ ਦੱਸ ਦਿੰਦਾ ਹੈ। ਕੇਸੋ ਗੋਪਾਲ ਪੰਡਿਤ ਸੱਦਿਓ ਦਾ ਮਤਲਬ ਹੈ ਕੇਸੋ ਗੋਪਾਲ ਦੇ ਪੰਡਿਤ ਸੱਦਿਓ। ਕਿਸੇ ਨੂੰ ਵੀ ਨਹੀਂ ਆਣੀ, ਕਿਉਂਕਿ ਗੋਪਾਲ ਪਰਮਾਤਮਾ ਪਰਮੇਸ਼ਰ ਨੂੰ ਸਤਿਕਾਰ ਵਾਸਤੇ ਹੈ, ਜਿਵੇਂ ਅਸੀਂ ਕਿਸੇ ਵੱਡਿਆਂ ਦਾ ਸਤਿਕਾਰ ਕਰਦੇ ਹਾਂ। ਪੰਡਿਤ ਬਹੁਤਾ ਹੈ, ਬਹੁ ਵਚਨ ਹੈ ਨਾ, ਨਾਲ ਕਿਆ ਸੰਬੰਧਕ ਵੀ ਹੈ ਦੇ ਗੁਪਤ ਰੂਪ ਦੇ ਵਿੱਚ। ਪੰਡਿਤ ਬਹੁ ਵਚਨ ਦੇ ਵਿੱਚ ਹੈ, ਕੇਸੋ ਗੋਪਾਲ ਦੇ ਪੰਡਿਤ, ਠੀਕ ਹੈ ਨਾ। ਕੇਸੋ ਗੋਪਾਲ, ਕੇਸੋ ਕੌਣ ਹੈ? ਪਰਮਾਤਮਾ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ। ਕੇਸਾਂ ਵਾਲਾ ਰੱਬ। ਇੱਥੇ ਸਾਡੇ ਵਾਲ ਕਟਾਈ ਜਾਂਦੇ ਆਪਣੇ ਮਹਾਰਾਜ ਬਾਣੀ 'ਚ ਵੀ ਰੱਬ ਨੂੰ ਕੇਸਾਂ ਵਾਲਾ ਲਿਖਿਆ ਕਰਦੇ ਹਨਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਜਿਹੜਾ ਕੇਸਾਂ ਵਾਲਾ ਗੋਪਾਲ ਹੈ ਉਹਦੇ ਪੰਡਤਾਂ ਨੂੰ ਗੁਪਤ ਰੂਪ ਦੇ ਵਿੱਚ ਦੇ ਆ ਗਿਆ। ਕੇਸੋ ਗੋਪਾਲ ਦੇ ਪੰਡਿਤ, ਕੇਸੋ ਗੋਪਾਲ ਦੇ ਪੰਡਤਾਂ ਨੂੰ ਸੱਦਿਓ, ਕਿਆ ਕਰਨਾ ਉਹਨੇ? ਹਰ ਹਰ ਕਥਾ ਪੜ੍ਹੈ, ਹਰੀ ਦੇ ਨਾਮ ਦੀ ਕਥਾ ਪੜ੍ਹੈ, ਪੁਰਾਣ ਜੀਓ। ਇਹੀ ਸਾਡੇ ਵਾਸਤੇ ਪੁਰਾਣ ਹੈ। ਪਰ ਬ੍ਰਾਹਮਣ ਬੜਾ ਚਲਾਕ ਸੀ, ਉਹਨੇ ਦੇਖਿਆ ਕੇਸੋ ਰੱਬ ਨੂੰ ਕਹਿੰਦੇ, ਗੋਪਾਲ ਕਹਿੰਦੇ ਜੇ ਇਸ ਦੇ ਸਤਿਕਾਰ ਵਾਸਤੇ ਰੱਬ ਨੂੰ ਗੋਪਾਲ ਬਹੁਵਚਨ ਚ ਵੀ ਕਹਿ ਦਿੰਦੇ। ਪੰਡਿਤ ਕਹਿੰਦਾ ਸਾਡੇ ਵਰਗੇ ਪੰਡਿਤ, ਪੰਡਤ ਨੇ ਬਣਾ ਲਿਆ ਸਾਡੇ ਵਰਗੇ ਪੰਡਿਤ। ਇਹ ਮਹਾਰਾਜ ਲਿਖ ਕੇ ਗਏ ਵੇ ਵੀ ਕੇਸੋ ਗੋਪਾਲ ਉਸ ਵੇਲੇ ਪੰਡਿਤ ਵੀ ਹੈਗਾ ਸੀ, ਵੀ ਕੇਸੋ ਗੋਪਾਲ ਉਹਨਾਂ ਦੇ ਜਿਹੜੇ ਪੰਡਿਤ ਆ ਉਹਨਾਂ ਨੂੰ ਸੱਦਿਓ ਤੇ ਫਿਰ ਉਹ ਹਰ ਹਰ ਕਥਾ ਗਰੁੜ ਪੁਰਾਣ ਦੀ ਪੜ੍ਹਨ। ਉਹਨਾਂ ਨੇ ਇਹ ਕਿਹਾ ਵੀ ਗਰੁੜ ਪੁਰਾਣ ਦੀ ਕਥਾ ਪੜ੍ਹਨ। ਪਰ ਜੇ ਕਿਤੇ ਗਰੁੜ ਪੁਰਾਣ ਦੀ ਹੁੰਦਾ ਤਾਂ ਹੁਣ ਤੁਸੀਂ ਦੱਸੋ ਵੀ ਇੱਥੇ ਆ ਔਂਕੜ ਹੈ, ਗੁਰਬਾਣੀ ਦੇ ਵਿੱਚ ਇੱਥੇ ਔਂਕੜ ਲੱਗਿਆ ਹੋਇਆ ਹੈ। ਜੇ ਪੁਰਾਣ ਦੀ ਕਥਾ ਹੁੰਦਾ ਤਾਂ ਇੱਥੇ ਔਂਕੜ ਨਹੀਂ ਹੋਣਾ ਸੀ। ਇਹਦਾ ਮਤਲਬ ਇਹ ਹੈ ਵੀ ਕੇਸੋ ਰੱਬ ਜਿਹੜਾ ਪਰਮਾਤਮਾ ਉਹਦੇ ਪੰਡਤਾਂ ਨੂੰ, ਗੁਰਮੁਖਾਂ ਨੂੰ, ਕੀਰਤਨੀਆਂ ਨੂੰ, ਕਥਾਕਾਰਾਂ ਨੂੰ, ਵਿਦਵਾਨਾਂ ਨੂੰ ਘਰੇ ਬੁਲਾਇਓ ਜਦੋਂ ਕੋਈ ਮੌਤ ਹੋ ਜਾਵੇ, ਜਦੋਂ ਕੋਈ ਚੜ੍ਹਾਈ ਕਰ ਜਾਵੇ, ਫਿਰ ਹਰੀ ਦੇ ਨਾਮ ਦੀ ਕਥਾ ਪੜ੍ਹਨ, ਇਹੀ ਸਾਡੇ ਵਾਸਤੇ ਪੁਰਾਣ ਹੈ। ਨਾਲੇ ਨੇ ਔਂਕੜ ਦੱਸਦੀ ਵੀ ਇਹ ਪੁਲਿੰਗ ਇੱਕ ਵਚਨ ਹੈ, ਇੱਥੇ ਇਹਦਾ ਅਰਥ ਪੁਰਾਣ ਦੀ ਨਹੀਂ ਹੋ ਸਕਦਾ।
ਠੀਕ ਹੈ ਨਾ? ਤੋ ਇਹ ਗੁਰਬਾਣੀ ਵਿਆਕਰਨ ਜੇ ਨਾ ਹੁੰਦੀ ਤਾਂ ਪੰਡਤ ਨੇ ਸਾਨੂੰ ਢਾਹ ਲੈਣਾ ਸੀ ਮੱਲੋ ਮੱਲੀ। ਉਹਨੇ ਕਹਿਣਾ, ਨਹੀਂ ਨਹੀਂ, ਬੁਲਾਓ ਮੈਨੂੰ ਘਰੇ ਆਪਣੇ, ਮੰਜਾ ਵੀ ਮਨਸਾਓ, ਫਲਾਨਾ ਵੀ ਕਰੋ। ਉਹਨਾਂ ਨੇ ਮੱਲੋ ਮੱਲੀ ਸਾਨੂੰ ਆਪਣੇ ਜਾਲ 'ਚ ਫਸਾਉਣਾ ਸੀ। ਕਿੰਨੇ ਸਿਆਣੇ ਸਾਡੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਇਹ ਇੱਕ ਔਂਕੜ ਨੇ ਫਸਾ ਲਿਆ ਉਹਨੂੰ, ਹੈਨਾ? ਇੱਕ ਔਂਕੜ ਕਰਕੇ ਗੇੜ 'ਚ ਆ ਗਿਆ। ਪਰ ਇੱਥੇ ਔਂਕੜ ਕਿਉਂ ਨਹੀਂ ਆਈ? ਕਿਉਂਕਿ ਕੇਸੋ ਗੋਪਾਲ ਦੇ ਪੰਡਿਤ। ਠੀਕ ਹੈ ਜੀ। ਸੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਵਾਰ-ਵਾਰ ਇਹ ਜਿਹੜਾ ਸੰਕੇਤ ਦੇ ਦੇ ਕੇ ਸਮਝਾਇਆ, ਸੰਤ ਕੀ ਨਿੰਦਾ, ਸੰਤ ਕਾ ਮਾਰਗ, ਹੈਨਾ, ਬਾਰ-ਬਾਰ ਲਿਖਿਆ ਹੈ। ਇਹਦਾ ਮਤਲਬ ਉੱਥੇ ਸੰਤ ਦੇ ਤੱਤੇ ਨੂੰ ਔਂਕੜ ਨਹੀਂ ਹੋਵੇਗੀ, ਇੱਥੇ ਕਾ ਲੱਗ ਗਿਆ। ਇਸ ਤਰੀਕੇ ਦੇ ਨਾਲ ਇਹਨਾਂ ਸਾਰਿਆਂ ਨੂੰ ਅਸੀਂ ਸਮਝਣਾ ਹੈ। ਸਾਨੂੰ ਗੁਰਬਾਣੀ ਸੌਖੀ ਸਮਝ ਆ ਜਾਣੀ, ਸੌਖੀ ਨਹੀਂ ਸਮਝ ਆਣੀ। ਕੱਲ੍ਹ ਨੂੰ ਸਾਨੂੰ ਕੋਈ ਗੁਰਬਾਣੀ ਦੇ ਅਰਥ ਕਰਨ ਲੱਗਿਆ ਆਪਣੇ ਕੋਲ ਤੇ ਬਣਾ ਕੇ ਨਹੀਂ ਸੁਣਾ ਸਕਦਾ ਵੀ ਆਪਣੇ ਕੋਲ ਗੁਰਬਾਣੀ ਦਾ ਤੁਹਾਨੂੰ ਅੱਖਰ ਕੋਈ ਕਰਾ ਦੂੰਗਾ। ਠੀਕ ਹੈ। ਇਹ ਥੋੜੇ ਸੰਬੰਧਕ ਅਸੀਂ ਅੱਜ ਕਰ ਲਏ, ਉਹ ਸੰਬੰਧਕ ਅਸੀਂ ਕੱਲ੍ਹ ਨੂੰ ਕਰਾਂਗੇ। ਠੀਕ ਹੈ ਜੀ। ਤੇ ਹੋਰ ਪੰਕਤੀਆਂ ਗੁਰਬਾਣੀ 'ਚ ਅਸੀਂ ਵਿਚਾਰਨੀਆਂ ਜਿਨ੍ਹਾਂ 'ਚ ਸਤਿਗੁਰ ਨੇ ਸੰਬੰਧਕ ਲਾ ਕੇ ਔਰ ਗੁਪਤ ਰੂਪ ਦੇ ਵਿੱਚ ਜਿੱਥੇ ਲੱਗਿਆ ਹੈ, ਗੁਪਤ ਰੂਪ ਦੇ ਜਿੱਥੇ ਆਇਆ ਹੈ, ਉੱਥੇ ਵੀ ਸਤਿਗੁਰ ਨੇ ਔਂਕੜ ਹਟਾ ਦਿੱਤੀ। ਤੇ ਸਤਿਗੁਰ ਨੇ ਬਹੁਤ ਬਰੀਕੀ ਦੇ ਨਾਲ ਇਹ ਕੰਮ ਕੀਤਾ। ਤੇ ਸਤਿਗੁਰੂ ਬੜੇ ਸਾਡੇ ਰੱਬੀ ਰੂਪ ਸਨ। ਉਹਨਾਂ ਨੂੰ ਇਹ ਪਤਾ ਸੀ ਜਿਹੜੇ ਮੇਰੇ ਸਿੱਖ ਵੀ ਹੋਣਗੇ ਉਹ ਵੀ ਬੜੇ ਸਿਆਣੇ ਹੋਣਗੇ, ਉਹ ਇਹ ਸਾਰੀਆਂ ਚੀਜ਼ਾਂ ਨੂੰ ਸਮਝਣਗੇ। ਸੋ ਇਹਨਾਂ ਚੀਜ਼ਾਂ ਨੂੰ ਸਮਝਣ ਵਾਸਤੇ ਜੇ ਅਸੀਂ ਸਮਝਾਂਗੇ ਤਾਂ ਮਤਲਬ ਅਸੀਂ ਸਤਿਗੁਰ ਦੇ ਕਹੇ ਮੁਤਾਬਕ ਸਿਆਣੇ ਹੋ ਜਾਵਾਂਗੇ। ਠੀਕ ਹੈ, ਸਮਝ ਆ ਗਈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।